ਪੂਰਾ ਦੇਸ਼ ਜਾਣਦਾ, ਪੂਰੀ ਦੁਨੀਆ ਜਾਣਦੀ ਆ ਕਿ ਲਗਭਗ 4-5 ਦਹਾਕਿਆਂ ਬਾਅਦ Punjab ਨੂੰ ਬੁਰੀ ਤਰ੍ਹਾਂ ਹੜ੍ਹਾਂ ਨੇ ਪ੍ਰਭਾਵਿਤ ਕੀਤਾ, Punjab ਦੀ ਖੇਤੀਬਾੜੀ ਨੂੰ ਬੁਰੀ ਤਰ੍ਹਾਂ ਤਬਾਹ ਕੀਤਾ, Punjab ਦੇ ਅਰਥਚਾਰੇ ਨੂੰ ਬੁਰੀ ਤਰ੍ਹਾਂ ਤੋੜਿਆ, Punjab ਦੇ ਮਜ਼ਦੂਰਾਂ ਦੇ, Punjab ਦੇ ਗਰੀਬ ਲੋਕਾਂ ਦੇ ਘਰ ਬੁਰੀ ਤਰ੍ਹਾਂ ਤੋੜੇ ਗਏ। ਕਿਉਂਕਿ ਜੇ ਮੈਂ ਗੱਲ ਕਰਾਂ, ਪਿਛਲੇ 10 ਅਗਸਤ ਤੋਂ ਲੈ ਕੇ ਲਗਾਤਾਰ Punjab ਦੇ ਅੰਦਰ ਭਾਰੀ ਬਾਰਿਸ਼, ਭਾਰੀ ਮੀਂਹ, ਕੁਦਰਤੀ ਕਰੋਪੀ ਜਿਹੜੀ ਆ ਉਹ ਬੁਰੀ ਤਰ੍ਹਾਂ ਆਈ ਔਰ ਸਾਡੇ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਉਹਨਾਂ ਦੇ ਵਿੱਚ ਭਾਰੀ ਬਾਰਿਸ਼ ਦੇ ਕਾਰਨ ਦਰਿਆ ਰਾਵੀ, ਸਤਲੁਜ, ਬਿਆਸ, ਛੋਟੀਆਂ ਨਦੀਆਂ, ਛੋਟੇ ਦਰਿਆ ਘੱਗਰ, ਇਹ ਸਾਰੇ ਜਿਹੜੇ ਨੇਗੇ ਆਪਦੇ ਡੇਂਜਰ ਲੈਵਲ ਨੂੰ ਕ੍ਰਾਸ ਕਰ ਗਏ, ਆਪਣੇ ਖਤਰੇ ਦੇ ਨਿਸ਼ਾਨ ਨੂੰ ਕ੍ਰਾਸ ਕਰ ਗਏ ਔਰ ਫਲੱਡ ਗੇਟ ਜਿਹੜੇ ਨੇਗੇ ਉਹ ਵੀ ਖੋਲਣੇ ਪਏ ਔਰ ਬਾਰਿਸ਼ ਜਿਹੜੀ ਸੀ ਉਹ ਲਗਾਤਾਰ ਜਾਰੀ ਰਹੀ। ਬਹੁਤ ਭਾਰੀ ਨੁਕਸਾਨ ਜਿਹੜਾ ਹਰ ਪੱਖੋਂ Punjab ਦਾ ਹੋਇਆ, ਕਿਉਂਕਿ Punjab ਇੱਕੋ ਸੂਬਾ ਗਾ ਜਿਹੜਾ ਖੇਤੀਬਾੜੀ ਤੇ ਨਿਰਭਰ ਆ, ਜਿਹਦੀ ਜੇ ਮੈਂ ਜੀਡੀਪੀ ਦੀ ਗੱਲ ਕਰਾਂ, ਸਟੇਟ ਜੀਡੀਪੀ ਦੀ ਗੱਲ ਕਰਾਂ, ਤਾਂ ਲਗਭਗ 25 ਤੋਂ 30% ਜਿਹੜਾ ਹਿੱਸਾ ਸਟੇਟ ਦੀ ਜੀਡੀਪੀ ਦੇ ਅੰਦਰ ਉਹ Punjab ਦੇ ਐਗਰੀਕਲਚਰ ਦੇ ਖੇਤਰ ਚੋਂ ਆਉਂਦਾਗਾ। ਖੇਤੀਬਾੜੀ ਦਾ ਢਾਂਚਾ ਬੁਰੀ ਤਰ੍ਹਾਂ ਉਖੇੜ ਦਿੱਤਾ ਗਿਆ। ਦਰਿਆਵਾਂ ਨੇ ਆਪਣਾ ਰੁੱਖ ਬਦਲ ਕੇ ਲੋਕਾਂ ਦੇ ਖੇਤ ਜਿਹੜੇ ਨੇਗੇ ਉਹ ਮਿਕਸ ਕਰਤੇ, ਪਤਾ ਨਹੀਂ ਲੱਗਦਾ ਕਿ ਮੇਰਾ ਕਿਹੜਾ, ਉਹਦਾ ਕਿਹੜਾ। 4-4 ਫੁੱਟ, 5-5 ਫੁੱਟ ਜਿਹੜੀ ਆ ਮਿੱਟੀ, ਦਰਿਆਈ ਮਿੱਟੀ, ਰੇਤ, ਉਹ ਜਿਹੜਾ ਆ ਕੇ ਸਾਡੀ ਜਿਹੜੀ ਨਰੋਈ ਪਰਤ ਆ, ਜਿਹੜੀ Punjab ਦੀ ਜਰਖੇਜ਼ ਮਿੱਟੀ ਆ, ਉਹਦੇ ਉੱਤੇ ਜੰਮ ਗਿਆ। ਮੈਂ ਇਹਦੇ ਲਈ ਪਹਿਲਾਂ ਵੀ ਧੰਨਵਾਦ ਕੀਤਾ, ਅੱਜ ਦੁਬਾਰਾ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ ਜਿਸ ਦਾ ਖੇਤ ਉਸ ਦਾ ਰੇਤ ਦੇ ਤਹਿਤ ਜਿਹੜੀ ਆ ਨੀਤੀ ਪ੍ਰਵਾਨ ਕੀਤੀ। ਠੀਕ ਆ, ਉਹ ਸਾਰੇ ਕਿਸਾਨਾਂ ਨੂੰ ਅਸੀਂ ਰਾਈਟ ਦਿੱਤਾ। ਅੱਜ ਉਹ ਸਾਰੇ ਕਿਸਾਨ ਆਉਣ ਵਾਲੇ ਸਮੇਂ 'ਚ ਉਹ ਰੇਤ ਨੂੰ ਵੀ ਉੱਥੋਂ ਕੱਢ ਕੇ ਦੁਬਾਰਾ ਆਪਣੀ ਧਰਤੀ ਨੂੰ ਜਿਹੜਾ ਉਹ ਵਾਹੀਯੋਗ ਬਣਾਉਣਗੇ, ਦੁਬਾਰਾ ਉੱਥੇ ਫਸਲਾਂ ਹੋਣ। ਮੇਰਾ ਕਹਿਣ ਦਾ ਭਾਵ ਕਿ Punjab ਦੀ ਮਿੱਟੀ ਵੀ ਖਰਾਬ ਹੋ ਗਈ, Punjab ਦੀ ਫਸਲ ਵੀ ਤਬਾਹ ਹੋ ਗਈ, Punjab ਦੇ ਗਰੀਬ ਘਰਾਂ ਦੇ ਘਰ ਵੀ ਟੁੱਟ ਗਏ, ਬਹੁਤ ਸਾਰੇ ਲੋਕ ਵੀ ਇਸ ਦੁਨੀਆ ਤੋਂ ਰੁਖਸਤ ਹੋ ਗਏ, ਇਸ ਦੁਨੀਆ ਤੋਂ ਚਲੇ ਗਏ। ਠੀਕ ਆ, ਮੈਂ ਧੰਨਵਾਦ ਕਰਦਾ ਪ੍ਰਧਾਨ ਮੰਤਰੀ ਜੀ ਦਾ ਕਿ ਮਨੁੱਖਤਾ ਦੇ ਨਾਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਲਿਬਾਨੀ ਸਟੇਟ ਯਾਦ ਆਇਆ। ਕੁਝ ਘੰਟਿਆਂ ਬਾਅਦ ਉਹਨਾਂ ਨੇ ਟਵੀਟ ਕਰਕੇ ਉਹਨਾਂ ਲੋਕਾਂ ਦੇ ਨਾਲ ਹਮਦਰਦੀ ਵੀ ਪ੍ਰਗਟ ਕੀਤੀ ਔਰ ਮਦਦ ਵੀ ਜਿਹੜੀ ਆ 2 ਦਿਨਾਂ 'ਚ ਭੇਜ ਦਿੱਤੀ। 2 ਦਿਨਾਂ 'ਚ ਮਦਦ ਵੀ ਪਹੁੰਚੀ ਤੇ ਹਮਦਰਦੀ ਦਾ ਪ੍ਰਗਟਾਵਾ ਵੀ ਜਿਹੜਾ ਉਹ 1 ਘੰਟੇ ਬਾਅਦ ਕਰ ਦਿੱਤਾ ਗਿਆ। ਪਰ Punjab ਸੂਬਾ, ਜਿਸ ਸੂਬੇ ਨੇ ਅਥਾਹ ਕੁਰਬਾਨੀਆਂ ਦੇ ਕੇ, ਜਿਹਦੇ ਨੌਜਵਾਨਾਂ ਨੇ ਹਜ਼ਾਰਾਂ ਹੀ ਕੁਰਬਾਨੀਆਂ ਦੇ ਕੇ ਭਾਰਤ ਦੇਸ਼ ਨੂੰ ਆਜ਼ਾਦ ਕਰਵਾਇਆ, ਚਾਹੇ 1947 ਦੀ ਗੱਲ ਕਰੀਏ, ਚਾਹੇ 1962 ਦੀ ਗੱਲ ਕਰੀਏ, 1965 ਦੀ ਗੱਲ ਕਰੀਏ, 1971 ਦੀ ਗੱਲ ਕਰੀਏ, ਜਾਂ ਜੇ ਗੱਲ ਕਰੀਏ ਦੇਸ਼ ਦੇ ਡਿਫੈਂਸ ਸੈਕਟਰ ਦੀ, ਦੇਸ਼ ਦੇ ਡਿਫੈਂਸ ਸੈਕਟਰ ਦੇ ਅੰਦਰ ਜਦੋਂ ਤੁਸੀਂ ਉਹਨਾਂ ਦੇ ਸ਼ਹੀਦਾਂ ਦਾ ਚਾਰਟ ਦੇਖੋਗੇ, ਜਦੋਂ ਤੁਸੀਂ ਉਹਨਾਂ ਦੇ ਸ਼ਹੀਦਾਂ ਦੀ ਸੂਚੀ ਦੇਖੋਗੇ, ਤਾਂ ਉਹਦੇ ਅੰਦਰ ਵੀ Punjab ਦਾ ਨੰਬਰ ਪਹਿਲਾ ਆਉਂਦਾ ਕਿ ਪੰਜਾਬੀਆਂ ਨੇ ਆਪਣੀ ਜਾਨ ਦੀ ਕਦੇ ਪਰਵਾਹ ਨਹੀਂ ਕੀਤੀ, ਪਰ ਦੇਸ਼ ਦੇ ਨਾਲ ਹਿੱਕ ਠਾਣ ਕੇ ਖੜ ਗਏ, ਦੇਸ਼ ਦੇ ਨਾਲ ਹਿੱਕ ਠੋਕ ਕੇ ਖੜ ਗਏ। ਜਦੋਂ ਵੀ ਕਦੇ ਦੇਸ਼ ਦੇ ਉੱਤੇ ਵਿਪਤਾ ਆਈ, ਚਾਹੇ ਉਹ ਅੱਤਵਾਦ ਦਾ ਸਮੇਂ ਦੀ ਗੱਲ ਕਰ ਲਈਏ, Punjab ਦੇ ਵਿੱਚ ਅੱਤਵਾਦ ਆਇਆ, Punjab ਦੇ ਲੋਕਾਂ ਨੇ ਬਿਲਕੁਲ ਦੇਸ਼ ਦਾ ਸਾਥ ਦਿੱਤਾ, ਹਜ਼ਾਰਾਂ ਹੀ ਕੀਮਤੀ ਜਾਨਾਂ ਚਲੀਆਂ ਗਈਆਂ, ਪਰ ਲੇਕਿਨ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਪੂਰੀ ਤਰ੍ਹਾਂ ਕਾਇਮ ਜਿਹੜਾ ਉਹ ਪੰਜਾਬੀਆਂ ਨੇ ਰੱਖਿਆ। ਬੜਾ ਅਫਸੋਸ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਲਗਭਗ 30 ਦਿਨਾਂ ਬਾਅਦ, 28 ਦਿਨਾਂ ਬਾਅਦ, 28-30 ਦਿਨਾਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ Punjab ਦੀ ਯਾਦ ਆਈ ਔਰ 30 ਦਿਨਾਂ ਬਾਅਦ ਜਿਹੜਾ 28 ਦਿਨਾਂ ਬਾਅਦ ਉਹਨਾਂ ਨੇ ਆ ਕੇ Punjab ਦੀਆਂ ਉਹਨਾਂ ਮਾਵਾਂ ਦੇ ਅੱਥਰੂ ਤਾਂ ਕੀ ਪੂੰਝਣੇ ਸੀ ਜਿਨ੍ਹਾਂ ਦੇ ਨੌਜਵਾਨ ਪੁੱਤ ਚਲੇ ਗਏ, ਉਹਨਾਂ ਭੈਣਾਂ ਦੀ ਬਾਂਹ ਤਾਂ ਕੀ ਫੜਨੀ ਸੀ ਜਿਨ੍ਹਾਂ ਦੇ ਭਰਾ ਚਲੇ ਗਏ, ਉਸ ਕਿਸਾਨ ਨੂੰ ਆਸਰਾ ਕੀ ਦੇਣਾ ਸੀ ਬਜ਼ੁਰਗ ਕਿਸਾਨ ਨੂੰ ਜਿਹਦੀ ਪੂਰੀ ਫਸਲ ਜਿਹੜੀ ਆ ਉਹ ਹੜ੍ਹ ਦੇ ਵਿੱਚ ਤਬਾਹ ਹੋ ਗਈ, ਉਸ ਮਜ਼ਦੂਰ ਨੂੰ, ਉਸ ਗਰੀਬ ਦੀ ਬਾਂਹ ਤਾਂ ਕੀ ਫੜਨੀ ਸੀ ਜਿਹਨੇ ਸਾਰੀ ਉਮਰ ਮਿਹਨਤ ਮਸ਼ੱਕਤ ਕਰਕੇ, ਸਾਰੀ ਉਮਰ ਜਿਹਨੇ ਆਪਦੀ ਹੱਡ ਭੰਨਵੀਂ ਮਿਹਨਤ ਕਰਕੇ ਦੋ ਕਮਰੇ ਦਾ ਮਕਾਨ ਬਣਾਇਆ, ਇੱਕ ਕਮਰੇ ਦਾ ਮਕਾਨ ਬਣਾਇਆ, ਜਿਹਦੇ ਅੰਦਰ ਰਸੋਈ ਵੀ ਨਹੀਂ ਸੀ, ਜਿਹਦੇ ਅੰਦਰ ਟਾਇਲਟ ਬਾਥਰੂਮ ਵੀ ਨਹੀਂ ਸੀਗਾ, ਜਿਹੜਾ ਉਹ ਵੀ ਘਰ ਢਹਿ ਗਿਆ, ਉਹਦੀ ਬਾਂਹ ਤਾਂ ਕੀ ਫੜਨੀ ਸੀ। ਆ ਕੇ ਇੱਕ ਤੁੱਛ ਜਿਹੀ ਜਿਹੜੀ ਆ ਅਮਾਉਂਟ 1600 ਕਰੋੜ ਰੁਪਇਆ ਦੇ ਕੇ Punjab ਦੀਆਂ ਉਹਨਾਂ ਮਾਵਾਂ ਦੇ ਅੱਥਰੂਆਂ ਨੂੰ ਪੂੰਝਣ ਦੀ ਬਜਾਏ ਉਹਨਾਂ 'ਚ ਨਮਕ ਛਿੜਕਣ ਦਾ ਕੰਮ ਜਿਹੜਾ ਉਹ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਕੀਤਾ। ਜੇ ਮੈਂ ਦੂਜੇ ਸ਼ਬਦਾਂ 'ਚ ਕਹਿ ਲਵਾਂ ਕਿ ਊਠ ਦੇ ਮੂੰਹ 'ਚ ਜੀਰਾ ਦੇਣ ਵਾਲੀ ਗੱਲ ਜਿਹੜੀ ਆ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੀਤੀ, ਔਰ ਜਿਨ੍ਹਾਂ ਮਾਵਾਂ ਦੇ ਪੁੱਤ ਮਾਰੇ ਗਏ ਉਹਨਾਂ ਦੇ ਹੰਝੂ ਨਹੀਂ ਪੂੰਝੇ ਗਏ, ਜਿਨ੍ਹਾਂ ਭੈਣਾਂ ਦੇ ਭਰਾ ਤੁਰ ਗਏ ਇਸ ਦੁਨੀਆ ਤੇ ਉਹਨਾਂ ਦੀ ਬਾਂਹ ਨਹੀਂ ਫੜੀ, ਜਿਨ੍ਹਾਂ ਪਤਨੀਆਂ ਦੇ ਪਤੀ ਇਸ ਦੁਨੀਆ ਤੋਂ ਮਾਰੇ ਗਏ ਉਹਨਾਂ ਦੇ ਨਾਲ ਨਹੀਂ ਖੜੇ, ਜਿਨ੍ਹਾਂ ਬੱਚਿਆਂ ਦੇ ਮਾਂ-ਬਾਪ ਚਲੇ ਗਏ ਇਸ ਦੁਨੀਆ ਤੋਂ ਉਹਨਾਂ ਬੱਚਿਆਂ ਦਾ ਸਹਾਰਾ ਨਹੀਂ ਬਣੇ, ਬਲਕਿ ਆਪਣੀਆਂ ਸਿਆਸੀ ਰੋਟੀਆਂ ਸੇਕ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ 30 ਦਿਨਾਂ ਬਾਅਦ ਜਿਹੜੀ ਆ ਮੈਂ ਸਮਝਦਾ ਇੱਕ ਟੂਰਿਜ਼ਮ ਕਰਕੇ, ਇੱਕ ਡਰਾਸਟਿਕ ਟੂਰਿਜ਼ਮ ਕਰਕੇ ਇੱਥੋਂ ਤੁਰਦੇ ਬਣੇ। ਸਾਰੇ ਮੀਡੀਆ ਨੇ ਦੇਖਿਆ ਕਿ ਕਿਸ ਤਰ੍ਹਾਂ Punjab ਦੀ ਇੱਕ ਚੁਣੀ ਹੋਈ ਸਰਕਾਰ, Punjab ਦੀ ਇੱਕ ਚੁਣੀ ਹੋਈ ਸਰਕਾਰ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਸ ਤਰ੍ਹਾਂ ਇਗਨੋਰ ਕੀਤਾ। ਜਦੋਂ ਉਹ ਪਬਲਿਕ ਦੇ ਨੁਮਾਇੰਦਿਆਂ ਨੂੰ ਮਿਲ ਰਹੇ ਸੀ ਤਾਂ ਉਹ ਆਪਣੇ ਜਿਹੜੇ ਉਹਨਾਂ ਦੇ ਨੌਜਵਾਨ, ਜਿਹੜੇ ਉਹਨਾਂ ਦੀ ਪਾਰਟੀ ਦੇ ਲੋਕ ਸੀਗੇ, ਜਿਹੜੇ ਉਹਨਾਂ ਦੀ ਪਾਰਟੀ ਦੇ ਲੋਕ ਸੀਗੇ, ਜਿਹੜੇ ਪਾਰਟੀ ਦੇ ਆਫਿਸ ਬੀਅਰਰ ਸੀਗੇ, ਭਾਰਤੀ ਜਨਤਾ ਪਾਰਟੀ ਦੇ ਲੋਕ ਸੀਗੇ, ਉਹਨਾਂ ਨੂੰ ਮਿਲਣ ਤਰਜੀਹ ਦਿੱਤੀ, ਜਦ ਦੂਜੇ ਪਾਸੇ ਇੱਕ ਚੁਣੀ ਹੋਈ ਸਰਕਾਰ ਦੇ ਨੁਮਾਇੰਦਿਆਂ ਤੋਂ ਟਾਲਾ ਵਟਿਆ। ਭਾਈ ਸਾਹਿਬ, ਜੇ ਤੁਸੀਂ ਇਹਨਾਂ ਨੂੰ ਮਿਲਣਾ ਸੀਗਾ ਤਾਂ ਆਪਦੀ ਕਾਰਜਕਾਰਨੀ ਕਮੇਟੀ ਦੀ ਮੀਟਿੰਗ ਦਿੱਲੀ ਬੁਲਾ ਲੈਂਦੇ, ਜਿਹਦੇ ਵਿੱਚ ਜਾਖੜ ਸਾਹਿਬ ਹੋਰ ਸਾਰੇ ਸਾਥੀ ਚਲੇ ਜਾਂਦੇ ਔਰ ਉੱਥੇ ਉਹਨੂੰ ਡਿਨਰ ਵੀ ਕਰਾਉਂਦੇ, ਉਹਨਾਂ ਨੂੰ ਚਾਹ ਵੀ ਪਿਲਾਉਂਦੇ, ਉਹਨਾਂ ਦੀ ਆਓ ਭਗਤ ਵੀ ਕਰਦੇ, ਉਹਨਾਂ ਨਾਲ ਗੱਪਸ਼ਪ ਮਾਰ ਲੈਂਦੇ। ਇੱਥੇ ਆ ਕੇ ਜੇ ਇਹਨਾਂ ਨੂੰ ਮਿਲਣਾ ਸੀ ਫਿਰ Punjab ਆਉਣ ਦਾ ਫਾਇਦਾ? ਉਹ ਸਾਡੀਆਂ ਮਾਵਾਂ ਦੀਆਂ ਬਾਹਾਂ ਦੇਖਦੀਆਂ ਰਹੀਆਂ ਕਿ ਪ੍ਰਧਾਨ ਮੰਤਰੀ ਸਾਹਿਬ ਆਉਣਗੇ ਅੱਜ, ਸਾਡੇ ਬੱਚੇ ਦਾ ਸ਼ਾਇਦ ਸਾਡੀ ਜਿਹੜੀ ਛੱਤ ਡਿੱਗੀ ਇਹ ਛੱਤ ਦੁਬਾਰਾ ਪੈ ਜਾਊਗੀ, ਸ਼ਾਇਦ ਜਿਹੜਾ ਸਾਡਾ ਰਸੋਈ ਟੁੱਟ ਗਈ, ਸ਼ਾਇਦ ਉਹ ਦੁਬਾਰਾ ਬਣ ਜਾਊਗੀ। ਸ਼ਾਇਦ ਜਿਹੜੀ ਸਾਡੀ ਮੱਝ ਸੀ, ਜਿਹੜੀ ਸਾਡੀ ਗਾਂ ਸੀ, ਜਿਹੜੀਆਂ ਸਾਡੀਆਂ ਗਾਵਾਂ ਸੀ, ਜਿਹੜੀਆਂ ਮਰ ਗਈਆਂ, ਰੁੜ ਗਈਆਂ, ਖਤਮ ਹੋ ਗਈਆਂ, ਸ਼ਾਇਦ ਅਸੀਂ ਉਹਨਾਂ ਨੂੰ ਦੁਬਾਰਾ ਖਰੀਦ ਕੇ ਲਿਆ ਸਕੀਏ, ਦੁਬਾਰਾ ਉਹਨਾਂ ਨੂੰ ਪਰਚੇਜ ਕਰ ਸਕੀਏ, ਸ਼ਾਇਦ ਉਹਦੇ ਲਈ ਮਦਦ ਆਊਗੀ। ਪਰ ਨਹੀਂ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਬੁਰੀ ਤਰ੍ਹਾਂ ਜਿਹੜਾ ਉਹ ਨਿਰਾਸ਼ਤਾ ਸਾਡੀਆਂ ਮਾਵਾਂ ਭੈਣਾਂ, ਸਾਡੇ ਬਜ਼ੁਰਗਾਂ ਦੇ ਹਿੱਸੇ ਪਾਈ ਔਰ ਚੁਣੇ ਹੋਏ ਨੁਮਾਇੰਦਿਆਂ ਨੂੰ, ਚੁਣੀ ਹੋਈ ਸਰਕਾਰ ਦੀ ਜੇ ਮੈਂ ਸਮਝਦਾ ਇੱਕ ਤਰ੍ਹਾਂ ਨਾਲ ਉਹਨਾਂ ਨੇ ਲੋਕਤੰਤਰ ਦੇ ਸਿਸਟਮ ਦੇ ਅੰਦਰ ਇੱਕ ਤਰ੍ਹਾਂ ਨਾਲ ਉਹਨਾਂ ਦੀ ਬੇਇੱਜ਼ਤੀ ਕਰਨ ਦਾ ਕੰਮ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਕੀਤਾ, ਬੇਰੁਖੀ ਦਾ ਪ੍ਰਗਟਾਵਾ ਕੀਤਾ, ਚੁਣੇ ਹੋਏ ਨੁਮਾਇੰਦਿਆਂ ਨੂੰ ਇਗਨੋਰ ਕਰਕੇ ਲੋਕਤੰਤਰ ਦੀ ਮਰਿਆਦਾ ਨੂੰ ਭਾਰੀ ਸੱਟ ਜਿਹੜੀ ਆ ਉਹ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਮਾਰੀ। ਔਰ ਇੱਥੇ ਹੀ ਬਸ ਨਹੀਂ, ਔਰ ਜਦੋਂ ਪ੍ਰੈਜੈਂਟੇਸ਼ਨ ਆਫੀਸਰ ਦੇ ਰਹੇ ਸੀਗੇ ਤਾਂ ਉਸ ਸਮੇਂ ਜਦੋਂ ਸਾਡੇ ਵਜ਼ੀਰ ਹਰਦੀਪ ਸਿੰਘ ਮੁੰਡੀਆ ਜੀ, ਤੁਸੀਂ ਦੇਖ ਸਕਦੇ ਹੋ, ਤੁਸੀਂ ਸਾਰਿਆਂ ਨੇ ਦੇਖਿਆ ਵੀ, ਚਲਾਇਆ ਵੀ, ਹੱਥ ਜੋੜ ਕੇ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਹਿ ਰਹੇ ਸੀ ਕਿ 20,000 ਕਰੋੜ ਰੁਪਏ ਦੀ ਮਦਦ ਜਿਹੜੀ ਆ ਉਹ ਸਾਨੂੰ ਦੇ ਕੇ ਜਾਓ, at this stage interim relief ਵਜੋਂ 20,000 ਕਰੋੜ ਰੁਪਏ ਦੇ ਕੇ ਜਾਓ, ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਆਪਕੋ ਹਿੰਦੀ ਸਮਝ ਨਹੀਂ ਆਤੀ, ਆਪਕੋ ਸਮਝ ਨਹੀਂ ਆਤਾ ਕਿ 1600 ਕਰੋੜ ਰੁਪਏ ਦੇ ਦਿਆ। ਇਹਦਾ ਮਤਲਬ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਸਾਡੀ ਮਾਂ ਬੋਲੀ ਪੰਜਾਬੀ ਦਾ ਅਪਮਾਨ ਕੀਤਾ, ਸਾਡੀ Punjab ਦੇ ਲੋਕਾਂ ਦਾ ਅਪਮਾਨ ਕੀਤਾ, ਪੰਜਾਬੀਅਤ ਦਾ ਅਪਮਾਨ ਕੀਤਾ। ਅਸੀਂ ਸਾਰੇ ਜਾਣਦੇ ਹਾਂ, ਸਾਰੇ ਰਿਸਪੈਕਟ ਕਰਦੇ ਹਾਂ ਕਿ ਹਿੰਦੀ ਸਾਡੀ ਰਾਸ਼ਟਰੀ ਭਾਸ਼ਾ ਹੈਗੀ। ਅਸੀਂ ਸਾਰੇ ਜਿੰਨੇ ਵੀ ਇਸ ਹਾਲ 'ਚ ਬੈਠੇ ਹਾਂ, ਸਾਰਿਆਂ ਨੇ ਮੁੱਢਲੀ ਸਿੱਖਿਆ ਵੀ ਜਿਹੜੀ ਆ, ਜੇ ਮੈਂ ਗੱਲ ਕਰਾਂ ਪੰਜਵੀਂ ਤੋਂ ਬਾਅਦ, ਚੌਥੀ ਤੋਂ ਬਾਅਦ, ਛੇਵੀਂ ਤੋਂ ਬਾਅਦ, ਸਾਰਿਆਂ ਨੇ ਹਿੰਦੀ ਨੂੰ ਇੱਕ ਸਬਜੈਕਟ ਵਜੋਂ ਲਿਆ ਗਾ ਔਰ ਸਾਰੇ ਦੇਸ਼ ਦੀ ਨੈਸ਼ਨਲ ਭਾਸ਼ਾ ਦਾ ਜਿਹੜਾ ਸਨਮਾਨ ਕਰਦੇ ਨੇਗੇ। ਪਰ ਲੇਕਿਨ ਸਾਡੇ ਸੂਬੇ ਦੇ ਵਿੱਚ ਆ ਕੇ, ਸਾਡੇ ਸੂਬੇ ਦੇ ਵਿੱਚ ਆ ਕੇ ਔਰ ਸਾਡੀ ਮਾਂ ਬੋਲੀ ਨੂੰ, ਮਾਂ ਬੋਲੀ ਪ੍ਰਤੀ ਜਿਹੜਾ ਅਪਮਾਨਿਤ ਕਰਨਾ, ਉਹਨੂੰ ਉਹਦੇ ਪ੍ਰਤੀ ਬੇਰੁਖੀ ਦਿਖਾਉਣੀ, ਇੱਥੋਂ ਪਤਾ ਲੱਗਦਾਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਦਿਲ ਦੇ ਅੰਦਰ ਅੱਜ ਵੀ ਪੰਜਾਬੀਆਂ ਪ੍ਰਤੀ ਨਫ਼ਰਤ ਉਵੇਂ ਹੀ ਆ ਜਿਵੇਂ ਤਿੰਨ ਕਾਲੇ ਕਾਨੂੰਨਾਂ ਦੇ ਸਮੇਂ ਸੀ। ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਤਿੰਨ ਕਾਲੇ ਕਾਨੂੰਨ ਬਣਾਏ ਔਰ ਸਭ ਤੋਂ ਪਹਿਲਾਂ ਉਹਦਾ ਵਿਰੋਧ Punjab ਦੇ ਲੋਕਾਂ ਨੇ ਕੀਤਾ, Punjab ਦੀ ਜਰਖੀਲੀ ਧਰਤੀ ਨੇ ਕੀਤਾ, ਕਿਉਂਕਿ Punjab ਦੇ ਲੋਕਾਂ ਨੇ ਗ੍ਰੀਨ ਰੈਵੋਲੂਸ਼ਨ ਦੇ ਰਾਹੀਂ ਸਭ ਤੋਂ ਵੱਧ ਦੇਸ਼ ਦੇ ਕੌਮੀ ਭੰਡਾਰ ਦੇ ਵਿੱਚ ਆਪਣਾ ਹਿੱਸਾ ਪਾਇਆ ਸੀ। ਹੁਣ ਤੱਕ ਜੇ ਮੈਂ ਗੱਲ ਕਰਾਂ, ਭਾਰਤ ਦੇ ਲੋਕਾਂ ਦਾ ਪੇਟ ਭਰਨ ਦੇ ਵਿੱਚ ਪੰਜਾਬੀਆਂ ਦਾ ਸਭ ਤੋਂ ਵੱਧ ਹਿੱਸਾ ਗਾ, ਸਭ ਤੋਂ ਵੱਧ ਕੰਟਰੀਬਿਊਸ਼ਨ ਪੰਜਾਬੀਆਂ ਦੀ ਆ, Punjab ਦੇ ਲੋਕਾਂ ਦੀ ਆ। ਪਰ ਲੇਕਿਨ ਉਹ ਗੱਲ ਜਿਹੜੀ ਆ ਪ੍ਰਧਾਨ ਮੰਤਰੀ ਸਾਹਿਬ ਨੂੰ ਭੁੱਲੀ ਨਹੀਂ ਕਿ ਪੰਜਾਬੀਆਂ ਨੇ ਉਹਨਾਂ ਦੀ ਹਿੱਕ ਤੇ ਬੈਠ ਕੇ, ਉਹਨਾਂ ਦਾ ਡਟ ਕੇ ਵਿਰੋਧ ਕਰਕੇ ਉਹ ਤਿੰਨੇ ਕਾਲੇ ਕਾਨੂੰਨ ਵਾਪਸ ਕਰਾਏ ਸੀ। ਇਸੇ ਗੱਲ ਕਰਕੇ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ Punjab ਨੂੰ, ਪੰਜਾਬੀਅਤ ਨੂੰ, Punjab ਦੇ ਕਿਸਾਨਾਂ ਨੂੰ, Punjab ਦੇ ਮਜ਼ਦੂਰਾਂ ਨੂੰ, Punjab ਦੇ ਆਮ ਵਰਗ ਨੂੰ ਜਿਹੜੀ ਆ ਉਹ ਦਿਲੋਂ ਨਫ਼ਰਤ ਕਰ। ਮੈਂ ਤਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਆਪਣੇ ਦਿਲ ਦਿਮਾਗ ਦੇ ਵਿੱਚੋਂ ਪੰਜਾਬੀਆਂ ਪ੍ਰਤੀ ਨਫ਼ਰਤ ਕੱਢਣ ਦੇ ਲਈ ਤੁਸੀਂ ਕਿਤੇ ਜਾ ਕੇ 10 ਦਿਨ ਦਾ ਚਿੰਤਨ ਮੰਥਨ ਕਰਿਓ, ਕਿਤੇ ਜਾ ਕੇ 10 ਦਿਨ ਕੋਈ ਸ਼ਾਂਤੀ 'ਚ ਬੈਠ ਕੇ ਆ ਜਾਓ, 10 ਦਿਨ ਕੋਈ ਪਸ਼ਚਾਤਾਪ ਕਰ ਲਓ, ਕਿਉਂਕਿ ਜਿਹੜਾ ਜਿਹੜਾ ਵੀ ਹੁਕਮਰਾਨ ਬਣਦਾ, ਚਾਹੇ ਅਸੀਂ ਆ ਜੇ Punjab ਦੀ ਗੱਲ ਕਰੀਏ ਜਾਂ ਨੈਸ਼ਨਲ ਲੈਵਲ ਤੇ ਬੀਜੇਪੀ ਆ, ਤੇ ਜੇ ਗਲਤੀ ਹੋ ਜਾਂਦੀ ਆ ਕੋਈ ਤਾਂ ਉਹਦੇ ਤੇ ਮਾਫੀ ਮੰਗ ਲਈ ਜਾਂਦੀ, ਉਹ ਕਾਨੂੰਨ ਵੀ ਵਾਪਸ ਹੋ ਜਾਂਦਾ। ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਕਾਨੂੰਨ ਲੋਕਾਂ ਦੀ ਵੈਲਫੇਅਰ ਲਈ ਬਣਦੇ ਨੇਗੇ, ਕਿਉਂਕਿ ਲੋਕ ਨੁਮਾਇੰਦੇ ਚੁਣਦੇ ਨੇਗੇ। ਜੇ ਚੁਣੇ ਹੋਏ ਨੁਮਾਇੰਦਿਆਂ ਤੋਂ ਗਲਤੀ ਹੋ ਗਈ ਤਾਂ ਉਹਨੂੰ ਵਾਪਸ ਵੀ ਲਿਆ ਜਾ ਸਕਦਾ ਗਾ। ਜੇ ਪ੍ਰਧਾਨ ਮੰਤਰੀ ਸਾਹਿਬ ਨੇ ਉਹ ਚੀਜ਼ ਵਾਪਸ ਲੈ ਲਈ, ਤਿੰਨ ਕਾਲੇ ਕਾਨੂੰਨ, ਪਰ ਲੇਕਿਨ ਅੱਜ ਇਸ ਤਰ੍ਹਾਂ ਲੱਗ ਰਿਹਾ ਕਿ ਉਹਦੀ ਜਿਹੜਾ ਗੁੱਸਾ, ਉਹਦੀ ਰੰਜਸ਼, ਉਹ ਦੇਸ਼ ਦੇ ਪ੍ਰਧਾਨ ਮੰਤਰੀ ਦੇ ਦਿਲੋਂ ਔਰ ਦਿਮਾਗ ਦੇ ਅੰਦਰ ਠੋਕ ਠੋਕ ਕੇ ਭਰੀ ਹੋਈ। ਇਹੀ ਗੱਲ ਆ ਕਿ ਜਦੋਂ ਵੀ Punjab ਦੀ ਗੱਲ ਕਰਦੇ ਨੇ, ਉਹਨਾਂ ਦਾ ਰਵੱਈਆ ਜਿਹੜਾ ਉਹ ਨਫ਼ਰਤ ਭਰਿਆ ਹੁੰਦਾ ਗਾ। ਤੋ ਇਹ ਜਿਹੜੀ ਆ ਸਪਸ਼ਟ ਹੁੰਦਾ ਗਾ। ਸੋ ਮੇਰਾ ਕਹਿਣ ਦਾ ਭਾਵ, ਬਹੁਤ ਲੰਬੇ ਅਰਸੇ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ Punjab ਦਾ ਰੁਖ ਕੀਤਾ, ਪਰ ਲੇਕਿਨ ਆਏ ਕਿ ਤੁੱਛ ਜਿਹੀ ਅਮਾਉਂਟ ਜਿਹੜੀ ਆ 1600 ਕਰੋੜ ਰੁਪਏ ਦੇ ਕੇ Punjab ਤੇ ਪੰਜਾਬੀਅਤ ਦਾ ਅਪਮਾਨ ਕੀਤਾ, Punjab ਦਾ ਉਹਨਾਂ ਲੋਕਾਂ ਦਾ ਅਪਮਾਨ ਕੀਤਾ ਜਿਨ੍ਹਾਂ ਨੇ ਆਪਣੀ ਜਾਨ ਗਵਾ ਲਈ, ਜਿਹੜੇ ਇਸ ਦੁਨੀਆ ਤੋਂ ਚਲੇ ਗਏ ਉਹਨਾਂ ਲੋਕਾਂ ਦਾ ਅਪਮਾਨ ਕੀਤਾ, ਉਹਨਾਂ ਰੂਹਾਂ ਦਾ ਅਪਮਾਨ ਕੀਤਾ ਜਿਹੜੇ ਇਸ ਦੁਨੀਆ ਤੋਂ ਸਿਰਫ ਔਰ ਸਿਰਫ ਕੁਦਰਤੀ ਆਫਤ ਦੇ ਕਾਰਨ ਚਲੇ ਗਏ। ਔਰ ਦੂਸਰਾ, ਪੰਜਾਬੀ ਭਾਸ਼ਾ ਸਾਡੀ ਮਾਂ ਬੋਲੀ ਦਾ ਅਪਮਾਨ ਕੀਤਾ ਕਿ ਕਹਿਣਾ ਤੈਨੂੰ ਸਮਝ ਨਹੀਂ ਆਉਂਦੀ। ਦੇਸ਼ ਦਾ ਪ੍ਰਧਾਨ ਮੰਤਰੀ ਸਾਹਿਬ ਇਹ ਕਹਿ ਰਿਹਾ ਇੱਕ ਸਟੇਟ ਦੇ ਕੈਬਨਿਟ ਮਿਨਿਸਟਰ ਨੂੰ ਕਿ ਤੁਹਾਨੂੰ ਹਿੰਦੀ ਸਮਝ ਨਹੀਂ ਆਉਂਦੀ, ਮੈਂ 1600 ਕਰੋੜ ਰੁਪਏ ਬੋਲ ਤਾਂ ਦਿੱਤਾ। ਇਹ ਸਾਰੀਆਂ ਗੱਲਾਂ ਪ੍ਰਗਟਾਵਾ ਕਰਦੀਆਂ ਨੇ ਕਿ ਉਹਨਾਂ ਦੇ ਮਨ ਦੇ ਅੰਦਰ ਕਿੱਡਾ ਵੱਡਾ ਜ਼ਹਿਰ ਜਿਹੜਾ ਉਹ Punjab ਦੇ ਪ੍ਰਤੀ ਆ, ਕਿੱਡਾ ਵੱਡਾ ਜਿਹੜਾ ਹਮਦਰਦੀ ਨਹੀਂ ਹੈਗੀ ਉਹਨਾਂ ਦੇ ਪ੍ਰਤੀ, ਪੰਜਾਬੀਆਂ ਦੇ ਪ੍ਰਤੀ, ਬਲਕਿ ਉਹਨਾਂ ਦੇ ਦਿਲ ਔਰ ਦਿਮਾਗ ਦੇ ਅੰਦਰ ਜਿਹੜਾ ਜ਼ਹਿਰ ਭਰਿਆ ਪਿਆ ਗਾ।